ਸਤਿ ਸ਼੍ਰੀ ਅਕਾਲ ਜੀ, ਤੁਸੀਂ ਸੁਣ ਰਹੇ ਹੋ BookBaani, ਜਿੱਥੇ ਕਿਤਾਬਾਂ ਬੋਲਦੀਆਂ ਨੇ। ਹਰ ਐਪੀਸੋਡ 'ਚ ਅਸੀਂ ਪੰਜਾਬੀ, ਹਿੰਦੀ ਤੇ ਇੰਗਲਿਸ਼ ਕਹਾਣੀਆਂ ਦਾ ਸਾਰ ਲੈ ਕੇ ਆਉਂਦੇ ਹਾਂ, ਤਾਂ ਜੋ ਹਰ ਕਿਤਾਬ ਦੀ ਸੋਚ ਤੁਹਾਡੇ ਦਿਲ ਤੱਕ ਪਹੁੰਚ ਸਕੇ। ਚਲੋ ਸ਼ੁਰੂਆਤ ਕਰੀਏ ਇੱਕ ਨਵੇਂ ਸਫ਼ਰ ਦੀ ਕਿਤਾਬਾਂ ਦੇ ਸੰਸਾਰ ਵਿੱਚ। ਸਵਾਗਤ ਹੈ ਜੀ। ਅੱਜ ਸਾਡੇ ਕੋਲ ਨਾ Boris Polevoy ਦੀ ਇੱਕ ਬਹੁਤ ਹੀ, ਕਹਿ ਲਓ, ਦਿਲ ਨੂੰ ਛੂਹਣ ਵਾਲੀ ਰਚਨਾ ਹੈ, Asli Insaan Di Kahani.
ਬਿਲਕੁਲ।
ਇਹ ਸਿਰਫ ਕਿਤਾਬ ਨਹੀਂ, ਇਹ ਤਾਂ ਜਿਵੇਂ ਇੱਕ ਦਾਸਤਾਨ ਹੈ ਹਿੰਮਤ ਦੀ, ਜਜ਼ਬੇ ਦੀ ਤੇ ਕਦੇ ਨਾ ਹਾਰ ਮੰਨਣ ਦੀ।
ਹਾਂਜੀ, ਬਿਲਕੁਲ।
ਸਾਡਾ ਮਕਸਦ ਅੱਜ ਇਹੀ ਹੈ ਕਿ ਇਸ ਕਹਾਣੀ ਦੀਆਂ ਪਰਤਾਂ ਨੂੰ ਖੋਲੀਏ, ਦੇਖੀਏ ਸਾਨੂੰ ਇਸ ਦੇ ਅਧਿਐਨ ਤੋਂ ਕੀ ਮਿਲਿਆ ਤੇ ਸਮਝੀਏ ਕਿ Alexei Meresyev ਦੀ ਇਹ ਕਹਾਣੀ ਸਾਨੂੰ ਸਿਖਾਉਂਦੀ ਕੀ ਹੈ।
ਬਿਲਕੁਲ ਜੀ, ਇਹ ਕਹਾਣੀ ਉੱਨੀ ਸੌ ਛਿਆਲੀ ਵਿੱਚ ਆਈ ਸੀ ਤੇ ਇਹ ਇੱਕ ਸੱਚੀ ਘਟਨਾ ਤੇ ਆਧਾਰਿਤ ਹੈ। ਦੂਜੇ ਵਿਸ਼ਵ ਯੁੱਧ ਦਾ ਇੱਕ ਸੋਵੀਅਤ ਪਾਇਲਟ ਸੀ Alexei Meresyev, ਉਸ ਦੀ ਕਹਾਣੀ ਹੈ ਇਹ।
ਅੱਛਾ।
ਤੇ ਜੋ ਵੇਰਵੇ ਸਾਡੇ ਕੋਲ ਨੇ, ਉਹ ਦੱਸਦੇ ਨੇ ਕਿ ਇਸ ਦੀ ਖਾਸੀਅਤ ਸਿਰਫ ਇਤਿਹਾਸਿਕ ਹੋਣਾ ਨਹੀਂ, ਬਲਕਿ ਇਸ ਦਾ ਸੰਦੇਸ਼ ਹੈ ਕਿ ਕਿਵੇਂ ਮਨ ਦੀ ਤਾਕਤ ਹੈ ਨਾ, ਉਹ ਸਰੀਰਕ ਕਮੀਆਂ ਤੇ ਵੀ ਭਾਰੂ ਪੈ ਸਕਦੀ ਹੈ।
ਹੂੰ, ਮਨ ਦੀ ਤਾਕਤ।
ਹਾਂਜੀ, ਮਤਲਬ ਅੰਦਰੂਨੀ ਤਾਕਤ ਦੀ ਕਮਾਲ ਦੀ ਮਿਸਾਲ।
ਤਾਂ ਫਿਰ ਚਲੋ ਸ਼ੁਰੂ ਕਰਦੇ ਹਾਂ ਇਸ ਦੀ ਗਹਿਰਾਈ 'ਚ ਜਾਣਾ। ਸਭ ਤੋਂ ਪਹਿਲਾਂ ਕਹਾਣੀ ਦੇ ਮੁੱਖ ਬਿੰਦੂਆਂ ਤੇ ਨਜ਼ਰ ਮਾਰੀਏ, ਹੈ ਨਾ, ਜਿਵੇਂ ਸਰੋਤਾਂ 'ਚ ਦੱਸਿਆ ਗਿਆ ਹੈ।
ਬਿਲਕੁਲ।
ਤਾਂ ਕਹਾਣੀ ਸ਼ੁਰੂ ਹੁੰਦੀ ਹੈ ਦੂਜੇ ਵਿਸ਼ਵ ਯੁੱਧ ਦੇ ਸਮੇਂ 'ਚ। ਉਦੋਂ ਦਾ ਮਾਹੌਲ ਹੀ ਬਹੁਤ ਭਿਆਨਕ ਸੀ। Alexei Meresyev, ਇੱਕ ਨੌਜਵਾਨ ਪਾਇਲਟ, ਬਹਾਦਰ, ਜੋਸ਼ੀਲਾ।
ਹਾਂ, ਪੂਰਾ ਜੋਸ਼ ਸੀ ਉਸ ਵਿੱਚ।
ਦੇਸ਼ ਲਈ ਲੜਨ ਦਾ ਜਜ਼ਬਾ ਕੁੱਟ-ਕੁੱਟ ਕੇ ਭਰਿਆ ਹੋਇਆ ਹੈ। ਸਰੋਤ ਕਹਿੰਦੇ ਨੇ ਕਿ ਬਸ ਇੱਕੋ ਸੁਪਨਾ ਸੀ, ਦੇਸ਼ ਦੀ ਰੱਖਿਆ ਕਰਨੀ, ਭਾਵੇਂ ਜਾਨ ਚਲੀ ਜਾਵੇ।
ਹਾਂਜੀ, ਉਸਦੇ ਕਿਰਦਾਰ ਨੂੰ ਸ਼ੁਰੂ ਤੋਂ ਹੀ ਐਸਾ ਦਿਖਾਇਆ ਗਿਆ ਹੈ, ਇੱਕਦਮ ਸਮਰਪਿਤ, ਨਿਡਰ ਸਿਪਾਹੀ। ਪਰ ਕਹਾਣੀ 'ਚ ਅਸਲ ਮੋੜ ਉਦੋਂ ਆਉਂਦਾ ਹੈ ਜਦੋਂ ਇੱਕ ਹਵਾਈ ਲੜਾਈ ਹੁੰਦੀ ਹੈ ਜਰਮਨ ਜਹਾਜ਼ਾਂ ਨਾਲ।
ਅੱਛਾ।
ਤੇ ਉਸਦੇ ਜਹਾਜ਼ ਨੂੰ ਗੋਲੀ ਲੱਗ ਜਾਂਦੀ ਹੈ ਤੇ ਉਹ ਕ੍ਰੈਸ਼ ਹੋ ਜਾਂਦਾ ਹੈ।
ਓ, ਤੇ ਉਹ ਡਿੱਗਦਾ ਵੀ ਕਿੱਥੇ ਹੈ? ਦੁਸ਼ਮਣ ਦੇ ਇਲਾਕੇ 'ਚ, ਉਹ ਵੀ ਇੱਕ ਸੰਘਣੇ ਜੰਗਲ ਵਿੱਚ ਜਿੱਥੇ ਬਰਫ਼ ਪਈ ਹੋਈ ਹੈ। ਜਹਾਜ਼ ਤਾਂ ਗਿਆ ਤੇ ਉਸ ਦੀਆਂ ਦੋਵੇਂ ਲੱਤਾਂ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਗਈਆਂ।
ਹਾਂ, ਬੁਰੀ ਤਰ੍ਹਾਂ ਕੁਚਲੀਆਂ ਗਈਆਂ, ਮਤਲਬ ਹਾਲਤ ਬਹੁਤ ਖਰਾਬ ਸੀ।
ਇਹ ਤਾਂ ਬਹੁਤ ਹੀ ਖਤਰਨਾਕ ਸਥਿਤੀ ਸੀ।
ਇੱਥੇ ਹੀ, ਜਿਵੇਂ ਕਹਿੰਦੇ ਨੇ, ਅਸਲ ਪਰਖ ਸ਼ੁਰੂ ਹੁੰਦੀ ਹੈ ਅਲੈਕਸੀ ਦੀ। ਸਾਡੇ ਨੋਟਸ ਵੀ ਇਸ ਗੱਲ ਤੇ ਜ਼ੋਰ ਦਿੰਦੇ ਨੇ। ਉਹ ਜ਼ਖਮੀ ਹੈ, ਇਕੱਲਾ ਹੈ, ਖਾਣ ਪੀਣ ਨੂੰ ਕੁਝ ਨਹੀਂ, ਠੰਡ ਕੜਾਕੇ ਦੀ, ਪਰ ਉਹ ਹਿੰਮਤ ਨਹੀਂ ਹਾਰਦਾ।
ਹੂੰ
ਉਹ ਆਪਣੀਆਂ ਜ਼ਖਮੀ ਲੱਤਾਂ ਦੇ ਸਹਾਰੇ ਕਦੇ ਰਿੰਗਦਾ ਹੋਇਆ, ਕਦੇ ਖਿਸੜਦਾ ਹੋਇਆ ਜੰਗਲ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਹੈ ਤੇ ਇਹ ਕੋਸ਼ਿਸ਼ ਪੂਰੇ ਅਠਾਰਾਂ ਦਿਨ ਚੱਲਦੀ ਹੈ।
ਅਠਾਰਾਂ ਦਿਨ!
ਹਾਂਜੀ, ਅਠਾਰਾਂ ਦਿਨ। ਸੋਚ ਕੇ ਦੇਖੋ, ਬਰਫੀਲੇ ਜੰਗਲ 'ਚ ਇਸ ਹਾਲਤ 'ਚ ਸਿਰਫ ਜੀਣ ਦੀ ਇੱਛਾ ਦੇ ਸਹਾਰੇ, ਉਸਦੇ ਹੱਥਾਂ ਤੇ ਛਾਲੇ, ਸਰੀਰ ਤੇ ਜ਼ਖਮ, ਭੁੱਖ ਪਿਆਸ, ਪਰ ਮਨ ਨਹੀਂ ਹਾਰਿਆ ਉਸਨੇ।
ਕਮਾਲ ਹੈ ਵਾਕਈ, ਇਹ ਤਾਂ ਸੋਚ ਤੋਂ ਵੀ ਪਰੇ ਦੀ ਗੱਲ ਹੈ।
ਇੰਨੇ ਦਿਨਾਂ ਬਾਅਦ ਫਿਰ ਕੀ ਹੋਇਆ, ਜਦੋਂ ਉਹ ਲਗਭਗ ਮਰਨ ਵਾਲਾ ਸੀ?
ਹਾਂ, ਉਦੋਂ ਉਸ ਨੂੰ ਕੁਝ ਪਿੰਡ ਦੇ ਬੱਚੇ ਦੇਖਦੇ ਨੇ ਤੇ ਫਿਰ ਇੱਕ ਬਜ਼ੁਰਗ ਕਿਸਾਨ ਔਰਤ ਹੈ, ਮਾਰੀਆ ਪਿਤਰੋਵਨਾ, ਉਹ ਉਸ ਕੋਲ ਪਹੁੰਚਦੀ ਹੈ। ਇਹ ਕਿਰਦਾਰ ਬਹੁਤ ਅਹਿਮ ਹੈ ਕਹਾਣੀ 'ਚ।
ਹਾਂ, ਮੈਂ ਵੀ ਪੜਿਆ ਸੀ, ਬਹੁਤ ਅਹਿਮ ਕਿਰਦਾਰ ਹੈ, ਹਨਾ?
ਬਹੁਤ ਜ਼ਿਆਦਾ। ਉਹ ਸਿਰਫ ਉਸ ਨੂੰ ਬਚਾਉਂਦੀ ਨਹੀਂ, ਉਸ ਨੂੰ ਘਰ ਲੈ ਜਾਂਦੀ ਹੈ, ਉਸ ਦੀ ਦੇਖਭਾਲ ਕਰਦੀ ਹੈ, ਖਾਣਾ ਦਿੰਦੀ ਹੈ ਤੇ ਸਭ ਤੋਂ ਵੱਡੀ ਗੱਲ, ਜਰਮਨ ਫੌਜੀਆਂ ਤੋਂ ਲੁਕਾ ਕੇ ਰੱਖਦੀ ਹੈ।
ਹੂੰ
ਉਹ ਜਿਵੇਂ ਮਮਤਾ ਦੀ ਮੂਰਤ ਬਣ ਜਾਂਦੀ ਹੈ ਉੱਥੇ।
ਹੂੰ
ਉਸ ਦਾ ਇੱਕ ਵਾਕ ਵੀ ਹੈ ਜੋ ਬਹੁਤ ਮਸ਼ਹੂਰ ਹੈ, ਸਰੋਤਾਂ 'ਚ ਵੀ ਆਉਂਦਾ ਹੈ, ਬੇਟਾ, ਜੰਗਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਇਨਸਾਨੀਅਤ ਜਿਉਂਦੀ ਰਹਿੰਦੀ ਹੈ।
ਵਾਹ, ਕਿੰਨੀ ਡੂੰਘੀ ਗੱਲ ਹੈ।
ਹਾਂਜੀ, ਕੁਝ ਥਾਵਾਂ ਤੇ ਇਸ ਨੂੰ ਥੋੜਾ ਵੱਖਰੇ ਤਰੀਕੇ ਨਾਲ ਵੀ ਲਿਖਿਆ ਗਿਆ ਹੈ, ਜਿਵੇਂ ਜ਼ਿੰਦਗੀ ਬਚਾਈ ਜਾ ਸਕਦੀ ਹੈ ਜੇ ਵਿਸ਼ਵਾਸ ਬਚਿਆ ਰਵੇ।
ਹੂੰ
ਮਤਲਬ ਉਹੀ ਹੈ, ਜੰਗ ਦੇ ਭਿਆਨਕ ਮਾਹੌਲ 'ਚ ਵੀ ਇਨਸਾਨੀਅਤ ਦੀ ਮਹੱਤਤਾ।
ਤਾਂ ਮਾਰੀਆ ਪੈਤਰੋਵਨਾ ਨੇ ਉਸ ਨੂੰ ਬਚਾ ਲਿਆ, ਪਰ ਮੁਸ਼ਕਲਾਂ ਤਾਂ ਅਜੇ ਖਤਮ ਨਹੀਂ ਹੋਈਆਂ ਹੋਣਗੀਆਂ। ਫਿਰ ਉਸ ਨੂੰ ਹਸਪਤਾਲ ਲੈ ਜਾਇਆ ਗਿਆ।
ਹਾਂ, ਆਖਰਕਾਰ ਸੋਵੀਅਤ ਫੌਜ ਉਸ ਨੂੰ ਲੱਭ ਲੈਂਦੀ ਹੈ ਤੇ ਹਸਪਤਾਲ ਪਹੁੰਚਾ ਦਿੰਦੀ ਹੈ।
ਹੂੰ ਹੂੰ
ਪਰ ਉੱਥੇ ਉੱਥੇ ਇੱਕ ਹੋਰ ਵੱਡੀ ਅਜ਼ਮਾਇਸ਼ ਉਸ ਦਾ ਇੰਤਜ਼ਾਰ ਕਰ ਰਹੀ ਸੀ।
ਹੂੰ
ਡਾਕਟਰ ਦੇਖਦੇ ਨੇ ਕਿ ਲੱਤਾਂ 'ਚ ਗੈਂਗਰੀਨ, ਮਤਲਬ ਸੜਨ, ਬਹੁਤ ਫੈਲ ਗਈ ਹੈ ਤੇ ਉਸ ਦੀ ਜਾਨ ਬਚਾਉਣ ਲਈ ਦੋਵੇਂ ਲੱਤਾਂ ਗੋਡਿਆਂ ਤੋਂ ਹੇਠਾਂ ਕੱਟਣੀਆਂ ਪੈਣਗੀਆਂ।
ਉਹ ਨਹੀਂ!
ਇਹ ਫੈਸਲਾ ਲੈਣਾ ਪਿਆ।
ਇਹ ਤਾਂ ਬਹੁਤ ਹੀ ਭਿਆਨਕ ਖਬਰ ਹੋਵੇਗੀ ਅਲੈਕਸੀ ਲਈ।
ਹਾਂ, ਜਦੋਂ ਉਸ ਨੂੰ ਹੋਸ਼ ਆਉਣ ਤੇ ਪਤਾ ਲੱਗਦਾ ਹੈ, ਉਹ ਪੂਰੀ ਤਰ੍ਹਾਂ ਟੁੱਟ ਜਾਂਦਾ ਹੈ। ਸੋਚੋ, ਇੱਕ ਪਾਇਲਟ ਜਿਸ ਦੀ ਦੁਨੀਆ ਹੀ ਆਸਮਾਨ ਸੀ, ਉਸ ਦੀਆਂ ਲੱਤਾਂ ਹੀ ਨਾ ਰਹਿਣ। ਬਹੁਤ ਡੂੰਘੀ ਨਿਰਾਸ਼ਾ ਚਲਾ ਜਾਂਦਾ ਹੈ ਉਹ।
ਸਮਝ ਸਕਦੀ ਹਾਂ, ਇਹ ਕਿਸੇ ਲਈ ਵੀ ਬਹੁਤ ਵੱਡਾ ਸਦਮਾ ਹੋਵੇਗਾ। ਪਰ ਜਿਵੇਂ ਕਿਤਾਬ ਦਾ ਨਾਮ ਹੈ Asli Insaan Di Kahani, ਇੱਥੋਂ ਉਹ ਕਿਵੇਂ ਨਿਕਲਿਆ ਫਿਰ?
ਇਹੀ ਤਾਂ ਕਮਾਲ ਹੈ ਇਸ ਕਹਾਣੀ ਦਾ। ਕੁਝ ਸਮਾਂ ਤਾਂ ਉਹ ਨਿਰਾਸ਼ ਰਹਿੰਦਾ ਹੈ, ਪਰ ਫਿਰ ਹਸਪਤਾਲ 'ਚ ਹੀ ਉਸ ਨੂੰ ਇੱਕ ਹੋਰ ਜ਼ਖਮੀ ਫੌਜੀ ਅਫਸਰ ਮਿਲਦਾ ਹੈ ਜੋ ਉਸ ਨੂੰ ਹੌਸਲਾ ਦਿੰਦਾ ਹੈ ਤੇ ਅਲੈਕਸੀ ਉਹ ਆਪਣੇ ਆਪ ਨੂੰ ਸੰਭਾਲਦਾ ਹੈ, ਮਨ 'ਚ ਇੱਕ ਪੱਕਾ ਇਰਾਦਾ ਕਰਦਾ, ਹਾਰ ਨਹੀਂ ਮੰਨਣੀ।
ਹੂੰ
ਤੇ ਇੱਥੇ ਹੀ ਉਹ ਮਸ਼ਹੂਰ ਲਾਈਨਾਂ ਆਉਂਦੀਆਂ ਜਿਸ ਦਾ ਜ਼ਿਕਰ ਵਾਰ-ਵਾਰ ਮਿਲਦਾ ਹੈ, ਮੇਰੇ ਪੈਰ ਕੱਟੇ ਨੇ ਪਰ ਮੇਰੇ ਪਰ ਨਹੀਂ।
ਵਾਹ, ਮੇਰੇ ਪੈਰ ਕੱਟੇ ਨੇ ਪਰ ਮੇਰੇ ਪਰ ਨਹੀਂ। ਬਹੁਤ ਬਹੁਤ ਦਮ ਹੈ ਇਹਨਾਂ ਸ਼ਬਦਾਂ 'ਚ।
ਹਾਂਜੀ, ਇਹ ਸਿਰਫ ਸ਼ਬਦ ਨਹੀਂ ਸੀ, ਇਹ ਉਸ ਦੀ ਆਤਮਾ ਦੀ ਆਵਾਜ਼ ਸੀ। ਉਸ ਦੇ ਅੰਦਰ ਦਾ ਪਾਇਲਟ ਅਜੇ ਜ਼ਿੰਦਾ ਸੀ।
ਇਸ ਤੋਂ ਬਾਅਦ ਫਿਰ ਉਸ ਦੀ ਅਸਲ ਲੜਾਈ ਸ਼ੁਰੂ ਹੋਈ ਹੋਵੇਗੀ, ਬਨਾਵਟੀ ਲੱਤਾਂ ਨਾਲ ਜੀਣ ਦੀ।
ਬਿਲਕੁਲ। ਉਹ ਪ੍ਰੋਸਥੈਟਿਕ ਲਿੰਬਸ, ਯਾਨੀ ਬਨਾਵਟੀ ਲੱਤਾਂ ਨਾਲ ਚੱਲਣਾ ਸਿੱਖਣ ਦੀ ਕੋਸ਼ਿਸ਼ ਕਰਦਾ ਹੈ। ਇਹ ਸਫ਼ਰ ਬਹੁਤ ਬਹੁਤ ਦਰਦਨਾਕ ਸੀ।
ਹੂੰ
ਵੇਰਵੇ ਦੱਸਦੇ ਨੇ ਕਿ ਉਹ ਵਾਰ-ਵਾਰ ਡਿੱਗਦਾ ਸੀ, ਬਹੁਤ ਦਰਦ ਸਹਿੰਦਾ ਸੀ, ਪਰ ਹਰ ਵਾਰ ਉੱਠ ਕੇ ਦੁਬਾਰਾ ਕੋਸ਼ਿਸ਼ ਕਰਦਾ ਸੀ। ਕਹਿੰਦੇ ਨੇ ਉਹ ਰਾਤਾਂ ਨੂੰ ਚੋਰੀ ਛਿਪੇ ਅਭਿਆਸ ਕਰਦਾ ਸੀ ਤਾਂ ਕਿ ਕੋਈ ਉਸ ਨੂੰ ਦੇਖ ਕੇ ਤਰਸ ਨਾ ਖਾਵੇ।
ਅੱਛਾ।
ਉਹ ਕਹਿੰਦਾ ਸੀ, ਜੰਗ ਹਾਲੇ ਖਤਮ ਨਹੀਂ ਹੋਈ ਤੇ ਮੈਂ ਹਾਰਿਆ ਨਹੀਂ।
ਉਸ ਦੇ ਅੰਦਰ ਲੜਨ ਦਾ ਜਜ਼ਬਾ ਬਹੁਤ ਸੀ।
ਤੇ ਆਲੇ ਦੁਆਲੇ ਦੇ ਲੋਕ, ਡਾਕਟਰ, ਉਹਨਾਂ ਦਾ ਕੀ ਕਹਿਣਾ ਸੀ? ਕੀ ਉਹਨਾਂ ਨੂੰ ਲੱਗਦਾ ਸੀ ਕਿ ਉਹ ਕਦੇ ਦੁਬਾਰਾ ਉੱਡ ਸਕੇਗਾ?
ਜ਼ਿਆਦਾਤਰ ਲੋਕਾਂ ਨੂੰ ਇਹ ਨਾਮੁਮਕਿਨ ਲੱਗਦਾ ਸੀ। ਡਾਕਟਰ ਵੀ, ਮੈਡੀਕਲ ਕਮਿਸ਼ਨ ਵਾਲੇ ਵੀ। ਉਹ ਸੋਚਦੇ ਸੀ ਕਿ ਬਿਨਾਂ ਅਸਲੀ ਲੱਤਾਂ ਦੇ ਲੜਾਕੂ ਜਹਾਜ਼ ਉਡਾਣਾ, ਉਹ ਵੀ ਜੰਗ 'ਚ, ਇਹ ਹੋ ਹੀ ਨਹੀਂ ਸਕਦਾ।
ਹੂੰ ਸ਼ਾਇਦ ਉਸ ਸਮੇਂ ਦੇ ਹਿਸਾਬ ਨਾਲ ਉਹਨਾਂ ਦੀ ਸੋਚ ਵੀ ਠੀਕ ਹੋਵੇ।
ਹਾਂ, ਪਰ ਅਲੈਕਸੀ ਦਾ ਜਵਾਬ ਸੀ ਜੋ ਉਸ ਦੀ ਦੇਸ਼ ਭਗਤੀ ਤੇ ਇੱਛਾ ਸ਼ਕਤੀ ਦਿਖਾਉਂਦਾ ਹੈ। ਉਹ ਕਹਿੰਦਾ ਸੀ, ਜੇ ਮੇਰਾ ਦਿਲ ਧੜਕਦਾ ਹੈ ਤਾਂ ਮੇਰਾ ਦੇਸ਼ ਮੈਨੂੰ ਅਜੇ ਵੀ ਲੋੜਦਾ ਹੈ।
ਕਿੰਨੀ ਵੱਡੀ ਗੱਲ ਹੈ।
ਹਾਂਜੀ, ਮਤਲਬ ਜਦੋਂ ਤੱਕ ਜਾਨ ਹੈ, ਉਹ ਦੇਸ਼ ਦੇ ਕੰਮ ਆਣਾ ਚਾਹੁੰਦਾ ਸੀ।
ਤਾਂ ਕੀ ਕੀ ਉਹ ਕਾਮਯਾਬ ਹੋਇਆ? ਕੀ ਉਹ ਦੁਬਾਰਾ ਉੱਡ ਸਕਿਆ?
ਹਾਂ, ਉਹ ਕਾਮਯਾਬ ਹੋਇਆ। ਇਹ ਸਭ ਤੋਂ ਹੈਰਾਨੀ ਵਾਲੀ ਗੱਲ ਹੈ। ਮਹੀਨਿਆਂ ਦੀ ਸਖਤ, ਲਗਾਤਾਰ ਮਿਹਨਤ, ਅਸਹਿ ਦਰਦ ਤੇ ਬੇਹਿਸਾਬ ਅਭਿਆਸ ਤੋਂ ਬਾਅਦ ਉਹ ਨਾ ਸਿਰਫ ਬਨਾਵਟੀ ਲੱਤਾਂ ਨਾਲ ਚੰਗੀ ਤਰ੍ਹਾਂ ਚੱਲਣਾ ਸਿੱਖ ਗਿਆ, ਬਲਕਿ ਨੱਚਣਾ ਵੀ ਸਿੱਖ ਗਿਆ।
ਹੂੰ ਨੱਚਣਾ?
ਹਾਂ, ਕਹਿੰਦੇ ਨੇ ਮੈਡੀਕਲ ਕਮਿਸ਼ਨ ਨੂੰ ਯਕੀਨ ਦਿਵਾਉਣ ਲਈ ਉਸਨੇ ਇਹ ਵੀ ਕੀਤਾ। ਤੇ ਸਭ ਤੋਂ ਵੱਡੀ ਗੱਲ, ਉਸਨੇ ਜਹਾਜ਼ ਦੇ ਕੰਟਰੋਲ, ਖਾਸ ਕਰਕੇ ਪੈਡਲ, ਆਪਣੀਆਂ ਬਨਾਵਟੀ ਲੱਤਾਂ ਨਾਲ ਚਲਾਉਣ 'ਚ ਮਹਾਰਤ ਹਾਸਿਲ ਕਰ ਲਈ।
ਇਹ ਤਾਂ ਸੱਚਮੁੱਚ ਚਮਤਕਾਰੀ ਲੱਗਦਾ ਹੈ।
ਬਿਲਕੁਲ।
ਉਹ ਪਲ ਕਿਹੋ ਜਿਹਾ ਹੋਵੇਗਾ ਜਦੋਂ ਇੰਨੇ ਸਮੇਂ ਬਾਅਦ ਦੁਬਾਰਾ ਕਾਕਪਿਟ 'ਚ ਬੈਠਾ ਹੋਵੇਗਾ?
ਹਾਂ, ਯਕੀਨਨ ਬਹੁਤ ਭਾਵੁਕ ਪਲ ਹੋਵੇਗਾ। ਸਰੋਤ ਦੱਸਦੇ ਨੇ ਕਿ ਜਦੋਂ ਉਹ ਦੁਬਾਰਾ ਲੜਾਕੂ ਜਹਾਜ਼ 'ਚ ਬੈਠਾ, ਉਸ ਦੀਆਂ ਅੱਖਾਂ 'ਚ ਇੱਕ ਜਿੱਤ ਦੀ ਚਮਕ ਸੀ ਤੇ ਉਸ ਦੇ ਮੂੰਹੋਂ ਸ਼ਬਦ ਨਿਕਲੇ, ਇਹ ਜਹਾਜ਼ ਮੇਰੇ ਪੈਰ ਨਹੀਂ, ਮੇਰੀ ਰੂਹ ਚਲਾ ਰਹੀ ਹੈ।
ਵਾਹ, ਮੇਰੀ ਰੂਹ ਚਲਾ ਰਹੀ ਹੈ।
ਹਾਂਜੀ, ਇਹ ਉਸ ਦੀ ਅੰਦਰੂਨੀ ਤਾਕਤ ਦਾ ਸਬੂਤ ਸੀ। ਤੇ ਫਿਰ ਉਹ ਵਾਪਸ ਜੰਗ ਦੇ ਮੈਦਾਨ 'ਚ ਗਿਆ ਤੇ ਕਈ ਦੁਸ਼ਮਣ ਜਹਾਜ਼ਾਂ ਨੂੰ ਮਾਰ ਗਿਰਾਇਆ। ਇਹ ਸਾਬਿਤ ਕਰ ਦਿੱਤਾ ਕਿ ਉਸ ਦੀ ਕਾਬਲੀਅਤ ਲੱਤਾਂ ਦੀ ਮੁਹਤਾਜ ਨਹੀਂ ਸੀ।
ਤੇ ਫਿਰ ਉਸ ਨੂੰ ਇਸ ਬਹਾਦਰੀ ਲਈ ਕੋਈ ਸਨਮਾਨ ਵੀ ਮਿਲਿਆ?
ਹਾਂਜੀ, ਬਿਲਕੁਲ। ਉਸ ਦੀ ਇਸ ਕਮਾਲ ਦੀ ਹਿੰਮਤ, ਲਗਨ ਤੇ ਦੇਸ਼ ਸੇਵਾ ਲਈ ਉਸ ਨੂੰ ਸੋਵੀਅਤ ਯੂਨੀਅਨ ਦਾ ਸਭ ਤੋਂ ਵੱਡਾ ਸਨਮਾਨ ਮਿਲਿਆ, Hero of the Soviet Union.
ਅੱਛਾ।
ਕਹਾਣੀ ਦੇ ਅੰਤ 'ਚ ਉਸ ਦੀ ਜਿੱਤ ਸਿਰਫ ਜੰਗ ਦੀ ਜਿੱਤ ਨਹੀਂ ਰਹਿੰਦੀ, ਉਹ ਮਨੁੱਖੀ ਆਤਮਾ ਦੀ ਇੱਛਾ ਸ਼ਕਤੀ ਦੀ ਜਿੱਤ ਬਣ ਜਾਂਦੀ ਹੈ।
ਵਾਕਈ ਇੱਕ ਬਹੁਤ ਹੀ ਪ੍ਰੇਰਣਾਦਾਈ ਕਹਾਣੀ ਹੈ। ਅੱਛਾ, ਜੇ ਆਪਾਂ ਥੋੜਾ ਹੋਰ ਗਹਿਰਾਈ 'ਚ ਜਾਈਏ ਤਾਂ ਇਸ ਕਹਾਣੀ ਦੇ ਮੁੱਖ ਸੰਦੇਸ਼ ਕੀ ਨਿਕਲਦੇ ਨੇ? ਥੀਮ ਕੀ ਨੇ?
ਦੇਖੋ, ਕਈ ਮਹੱਤਵਪੂਰਨ ਸੰਦੇਸ਼ ਨੇ। ਸਭ ਤੋਂ ਪਹਿਲਾਂ ਤਾਂ ਸਾਫ਼ ਦਿਸਦਾ ਹੈ ਹਿੰਮਤ, ਆਤਮ ਵਿਸ਼ਵਾਸ ਤੇ ਜ਼ਿੰਦਗੀ ਦੀਆਂ ਔਖੀਆਂ ਤੋਂ ਔਖੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ।
ਹਾਂ, ਇਹ ਤਾਂ ਹੈ।
ਅਲੈਕਸੀ ਦੀ ਕਹਾਣੀ ਸਿੱਧਾ ਦੱਸਦੀ ਹੈ ਕਿ ਸਰੀਰਕ ਕਮਜ਼ੋਰੀ ਭਾਵੇਂ ਕਿੰਨੀ ਵੀ ਵੱਡੀ ਹੋਵੇ, ਉਹ ਮਨ ਦੀ ਉਡਾਣ ਨੂੰ ਨਹੀਂ ਰੋਕ ਸਕਦੀ। ਮਨ ਦੀ ਜਿੱਤ ਹੈ ਸਰੀਰ ਤੇ।
ਬਿਲਕੁਲ। ਤੇ ਦੂਜਾ ਦੇਸ਼ ਪ੍ਰੇਮ ਵਾਲਾ ਪਹਿਲੂ ਵੀ ਬਹੁਤ ਮਜ਼ਬੂਤ ਹੈ।
ਹਾਂਜੀ, ਉਹ ਵੀ ਬਹੁਤ ਅਹਿਮ ਹੈ। ਦੇਸ਼ ਭਗਤੀ, ਕੁਰਬਾਨੀ ਦੀ ਭਾਵਨਾ ਇਹ ਪੂਰੀ ਕਹਾਣੀ 'ਚ ਹੈ। ਅਲੈਕਸੀ ਦਾ ਹਰ ਕੰਮ, ਹਰ ਦਰਦ ਸਹਿਣਾ, ਉਸ ਦੇ ਪਿੱਛੇ ਦੇਸ਼ ਲਈ ਲੜਨ ਦੀ ਇੱਛਾ ਹੈ। ਜਿਵੇਂ ਉਸਨੇ ਕਿਹਾ ਸੀ, ਜੇ ਮੇਰਾ ਦਿਲ ਧੜਕਦਾ ਹੈ ਤਾਂ ਮੇਰਾ ਦੇਸ਼ ਮੈਨੂੰ ਲੋੜਦਾ ਹੈ।
ਹੂੰ ਉਹ ਸਿਰਫ ਆਪਣੇ ਲਈ ਨਹੀਂ ਲੜ ਰਿਹਾ ਸੀ।
ਨਹੀਂ, ਇੱਕ ਵੱਡੇ ਮਕਸਦ ਲਈ।
ਤੇ ਇੱਕ ਹੋਰ ਬਹੁਤ ਖਾਸ ਗੱਲ ਹੈ।
ਉਹ ਕੀ?
ਉਹ ਹੈ ਅਸਲੀ ਇਨਸਾਨ ਦੀ ਪਰਿਭਾਸ਼ਾ। ਕਿਤਾਬ ਦਾ ਨਾਮ ਹੀ ਇਹੀ ਹੈ।
ਹਾਂ, ਸਹੀ ਗੱਲ ਹੈ।
ਕਹਾਣੀ ਦੱਸਦੀ ਹੈ ਕਿ ਅਸਲੀ ਇਨਸਾਨ ਉਹ ਨਹੀਂ ਜੋ ਕਦੇ ਡਿੱਗੇ ਨਾ ਜਾਂ ਜਿਸ ਨੂੰ ਕੋਈ ਮੁਸ਼ਕਲ ਨਾ ਆਵੇ। ਸਗੋਂ ਜਿਵੇਂ ਕਹਾਣੀ 'ਚ ਕਿਹਾ ਗਿਆ, ਇਨਸਾਨ ਉਹ ਨਹੀਂ ਜੋ ਹਾਰ ਜਾਵੇ, ਇਨਸਾਨ ਉਹ ਹੈ ਜੋ ਹਾਰ ਕੇ ਵੀ ਖੜਾ ਹੋ ਜਾਵੇ।
ਬਿਲਕੁਲ। ਡਿੱਗਣਾ, ਟੁੱਟਣਾ, ਨਿਰਾਸ਼ ਹੋਣਾ, ਇਹ ਸਭ ਹੁੰਦਾ ਹੈ, ਪਰ ਉਸ ਵਿੱਚੋਂ ਨਿਕਲ ਕੇ ਦੁਬਾਰਾ ਖੜੇ ਹੋਣਾ।
ਹਾਂ, ਉਹੀ ਅਸਲੀ ਇਨਸਾਨੀਅਤ ਹੈ। ਇੱਕ ਹੋਰ ਲਾਈਨ ਹੈ, ਹਾਰ ਸਿਰਫ ਉਦੋਂ ਆਉਂਦੀ ਹੈ ਜਦੋਂ ਇਨਸਾਨ ਲੜਨਾ ਛੱਡ ਦਿੰਦਾ ਹੈ।
ਬਹੁਤ ਵਧੀਆ। ਅੱਛਾ, ਲੇਖਕ ਬਾਰੇ ਕੀ ਕਹੋਗੇ? Boris Polevoy ਦੀ ਲਿਖਣ ਸ਼ੈਲੀ, ਉਹਨਾਂ ਨੇ ਸੱਚੀ ਕਹਾਣੀ ਨੂੰ ਇੰਨੇ ਵਧੀਆ ਢੰਗ ਨਾਲ ਕਿਵੇਂ ਪੇਸ਼ ਕੀਤਾ?
ਦੇਖੋ, Polevoy ਖੁਦ ਜੰਗੀ ਪੱਤਰਕਾਰ ਸੀ, ਤਾਂ ਉਸ ਦੀ ਲਿਖਤ 'ਚ ਨਾ ਇੱਕ ਸੱਚਾਈ ਹੈ, ਸਿੱਧਾਪਣ ਹੈ।
ਹੂੰ
ਉਹ ਜੰਗ ਦੀ ਭਿਆਨਕਤਾ, ਦਰਦ, ਤਕਲੀਫ ਸਭ ਕੁਝ ਬਿਨਾਂ ਲੁਕਾਏ ਲਿਖਦਾ ਹੈ।
ਹੂੰ
ਪਰ ਨਾਲ ਹੀ ਉਹ ਮਨੁੱਖੀ ਭਾਵਨਾਵਾਂ ਨੂੰ ਵੀ ਬੜੀ ਖੂਬਸੂਰਤੀ ਨਾਲ ਫੜਦਾ ਹੈ, ਜਿਵੇਂ ਮਾਰੀਆ ਪੈਤਰੋਵਨਾ ਦੀ ਮਮਤਾ, ਅਲੈਕਸੀ ਦੀ ਹਿੰਮਤ, ਉਮੀਦ, ਇਹ ਸਭ ਕੁਝ।
ਹੂੰ ਹਾਂਜੀ।
ਉਸ ਦੀ ਸ਼ੈਲੀ ਭਾਵੁਕਤਾ ਹੈ, ਪਰ ਐਵੇਂ ਵਹਿ ਨਹੀਂ ਜਾਂਦੀ।
ਹੂੰ
ਪੜ੍ਹਨ ਵਾਲੇ ਨੂੰ ਸਥਿਤੀ ਦੀ ਗੰਭੀਰਤਾ ਦਾ ਵੀ ਪਤਾ ਲੱਗਦਾ ਹੈ ਤੇ ਪ੍ਰੇਰਣਾ ਵੀ ਮਿਲਦੀ ਹੈ।
ਹੂੰ
ਦਰਦ ਤੇ ਉਮੀਦ ਦਾ ਨਾ ਇੱਕ ਬਹੁਤ ਵਧੀਆ ਸੰਤੁਲਨ ਬਣਾਇਆ ਉਸਨੇ।
ਤਾਂ ਫਿਰ ਅ, ਸਾਰੀ ਗੱਲਬਾਤ ਦਾ ਨਿਚੋੜ ਕੀ ਕੱਢੀਏ? Asli Insaan Di Kahani ਸਾਨੂੰ ਆਖਿਰ ਸਿਖਾਉਂਦੀ ਕੀ ਹੈ?
ਮੇਰੇ ਖਿਆਲ ਸਭ ਤੋਂ ਵੱਡਾ ਸਬਕ ਇਹੀ ਹੈ ਕਿ ਇਨਸਾਨ ਦੀ ਅਸਲੀ ਤਾਕਤ ਉਸਦੇ ਸਰੀਰ 'ਚ ਨਹੀਂ, ਉਸਦੇ ਮਨ 'ਚ ਹੈ, ਉਸਦੀ ਇੱਛਾ ਸ਼ਕਤੀ 'ਚ ਹੈ।
ਹਾਂਜੀ।
ਅਲੈਕਸੀ ਦੀ ਜ਼ਿੰਦਗੀ ਇਹ ਦਿਖਾਉਂਦੀ ਹੈ ਕਿ ਹਾਲਾਤ ਜਿੰਨੇ ਮਰਜ਼ੀ ਔਖੇ ਹੋਣ, ਜੇ ਬੰਦੇ ਦੇ ਅੰਦਰ ਵਿਸ਼ਵਾਸ ਹੈ, ਹਿੰਮਤ ਹੈ, ਲੜਨ ਦਾ ਜਜ਼ਬਾ ਹੈ, ਤਾਂ ਉਹ ਹਰ ਮੁਸ਼ਕਿਲ ਪਾਰ ਕਰ ਸਕਦਾ ਹੈ। ਕੋਈ ਰੁਕਾਵਟ ਉਸ ਨੂੰ ਰੋਕ ਨਹੀਂ ਸਕਦੀ।
ਸਹੀ ਗੱਲ।
ਜਿਵੇਂ ਕਿਤਾਬ ਦੇ ਅੰਤ 'ਚ ਵੀ ਇਸ਼ਾਰਾ ਹੈ, ਅਸਲੀ ਇਨਸਾਨ ਉਹ ਹੈ ਜੋ ਕਿਸਮਤ ਅੱਗੇ ਝੁਕੇ ਨਾ, ਸਗੋਂ ਆਪਣੀ ਹਿੰਮਤ ਨਾਲ ਕਿਸਮਤ ਨੂੰ ਮੋੜ ਦੇਵੇ। ਕੁਝ ਵੀ ਨਾਮੁਮਕਿਨ ਨਹੀਂ, ਜੇ ਇਰਾਦਾ ਪੱਕਾ ਹੋਵੇ।
ਬਿਲਕੁਲ ਸਹੀ। ਇਹ ਕਹਾਣੀ ਸਿਰਫ ਇੱਕ ਪੁਰਾਣੀ ਗੱਲ ਨਹੀਂ, ਇਹ ਅੱਜ ਵੀ ਹਰ ਕਿਸੇ ਲਈ ਪ੍ਰੇਰਣਾ ਹੈ। ਜੋ ਵੀ ਕਿਸੇ ਮੁਸ਼ਕਿਲ ਚੋਂ ਲੰਘ ਰਿਹਾ ਹੈ, ਇਹ ਯਾਦ ਦਿਵਾਉਂਦੀ ਹੈ ਕਿ ਹਨੇਰੇ ਤੋਂ ਬਾਅਦ ਸਵੇਰ ਹੁੰਦੀ ਹੈ। ਬਸ ਹਾਰ ਨਹੀਂ ਮੰਨਣੀ।
ਹਾਂਜੀ, ਤੇ ਇੱਕ ਆਖਰੀ ਗੱਲ ਜੋ ਮੈਨੂੰ ਲੱਗਦਾ ਹੈ ਸੋਚਣ ਵਾਲੀ ਹੈ।
ਹਾਂ, ਦੱਸੋ।
ਅਲੈਕਸੀ ਨੇ ਆਪਣੀਆਂ ਗੁਆਚੀਆਂ ਲੱਤਾਂ ਦੇ ਬਦਲੇ ਉੱਡਣ ਲਈ ਪਰ ਬਣਾ ਲਏ। ਉਸਨੇ ਆਪਣੀ ਕਮਜ਼ੋਰੀ ਨੂੰ ਤਾਕਤ ਬਣਾ ਲਿਆ।
ਹੂੰ, ਬਹੁਤ ਵੱਡੀ ਗੱਲ।
ਤਾਂ ਇਹ ਸਾਨੂੰ ਸੋਚਣ ਲਾਉਂਦੀ ਹੈ ਕਿ ਸਾਡੀ ਜ਼ਿੰਦਗੀ 'ਚ ਸਾਡੀਆਂ ਅਸਲੀ ਲੱਤਾਂ ਕੀ ਨੇ, ਜਿਨ੍ਹਾਂ ਦੇ ਟੁੱਟਣ ਦਾ ਸਾਨੂੰ ਡਰ ਹੈ। ਕੀ ਉਹ ਸਾਡੀ ਨੌਕਰੀ ਹੈ, ਪੈਸਾ, ਸਿਹਤ, ਰਿਸ਼ਤੇ ਜਾਂ ਸਾਡਾ ਆਪਣਾ ਆਤਮ ਵਿਸ਼ਵਾਸ?
ਹੂੰ।
ਹਾਰੇ ਅਸੀਂ ਫਿਰ ਤੋਂ ਉੱਡ ਸਕਦੇ ਹਾਂ।
ਵਾਹ, ਬਹੁਤ ਬਹੁਤ ਡੂੰਘਾ ਤੇ ਸੋਚਣ ਵਾਲਾ ਨੁਕਤਾ ਹੈ ਇਹ। ਉਮੀਦ ਹੈ ਅੱਜ ਦੀ ਇਹ ਗੱਲਬਾਤ Asli Insaan Di Kahani ਬਾਰੇ ਸਾਰਿਆਂ ਨੂੰ ਚੰਗੀ ਲੱਗੀ ਹੋਵੇਗੀ ਤੇ ਕੁਝ ਸੋਚਣ ਲਈ ਮਿਲਿਆ ਹੋਵੇਗਾ। ਜੇ ਤੁਹਾਨੂੰ ਸਾਡੀ ਇਹ ਕਹਾਣੀ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਮੈਂਟਸ ਦੱਸੋ ਕਿਹੜੀ ਕਿਤਾਬ ਦੀ ਸਮਰੀ ਤੁਸੀਂ ਸੁਣਨਾ ਚਾਹੁੰਦੇ ਹੋ ਅਗਲੇ ਐਪੀਸੋਡ 'ਚ। BookBaani, ਜਿੱਥੇ ਹਰ ਕਿਤਾਬ ਬੋਲਦੀ ਹੈ।